ਤੇ ਬਹੁਤ ਸਾਰੀ ਤਰ੍ਹਾਂ ਦੀ ਜਿਹੜੀ ਤੁਹਾਨੂੰ ਇੱਥੇ ਮਲਾਈ ਚਾਂਪ ਮਿਲਣੀ ਆ। ਕਿਹੜੀ ਚਾਂਪ ਹੈਗੀ ਜਿਹੜੀ ਤੁਸੀਂ ਬਣਾ ਰਹੇ ਹੋ?
ਇਹ ਮਲਾਈ ਚਾਂਪ ਆ ਭਾਜੀ।
ਤੇ ਭਾਜੀ, ਇਹ ਮਲਾਈ ਕਿਹੜੀ ਹੁੰਦੀ ਹੈ?
ਇਹ ਭਾਜੀ ਅਮੂਲ ਆ ਭਾਜੀ।
ਅਮੂਲ ਦੀ ਮਲਾਈ ਆ ਗਈ ਤੇ ਨਾਲ ਮਸਾਲੇ ਐਡ ਹੋ ਰਹੇ। ਭਾਜੀ, ਕਿਹੜਾ ਮਸਾਲਾ ਜੀ?
ਇਹ ਚਾਟ ਮਸਾਲਾ ਭਾਜੀ।
ਕਿ ਹੁਣ ਥੋੜਾ ਜਿਹਾ ਲੱਗ ਗਿਆ ਜੀ ਮੱਖਣ ਦਾ ਤੜਕਾ ਤੇ ਚਾਂਪ ਹੋਣ ਜਾ ਰਹੀ ਹੈ ਰੈਡੀ। ਇਹ ਹੈ ਜੀ ਮਲਾਈ ਚਾਂਪ। ਤੁਸੀਂ ਜਾਣਦੇ ਹੋਵੋਗੇ ਕਿ ਆਮ ਸਿਲੰਡਰ ਦਾ ਯੂਜ਼ ਕਰਦੇ ਆ ਲੋਕ, ਤੰਦੂਰ ਦਾ ਯੂਜ਼ ਕਰਦੇ ਆ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਭਾਜੀ ਨੇ ਕੋਲੇ ਰੱਖੇ ਹੋਏ ਆ। ਮੰਨ ਲਓ ਪਿਓਰ ਆਪਾਂ ਕਹਿ ਸਕਦੇ ਹਾਂ ਕਿ ਸ਼ੁੱਧ ਜਿਹੜੀ ਤੁਹਾਨੂੰ ਚੀਜ਼ ਇੱਥੇ ਮਿਲਣ ਵਾਲੀ ਹੈ। ਜਦੋਂ ਤੁਸੀਂ ਇੱਥੇ ਲੋਕ ਤੁਹਾਨੂੰ ਦੇਖਦੇ ਆ, ਲੋਕ ਤੁਹਾਨੂੰ ਕਹਿੰਦੇ ਵੀ ਹੋਣਗੇ ਵੀ ਤੁਸੀਂ ਹੋਰ ਕੋਈ ਜੌਬ ਵਗੈਰਾ ਕਰ ਲੈਂਦੇ, ਜਾਂ ਘਰ ਦੇ ਦੋਸਤ ਮਿੱਤਰ ਵੀ ਇਦਾਂ ਕਹਿੰਦੇ ਹੋਣਗੇ?
ਨਹੀਂ, ਇੱਦਾਂ ਤਾਂ ਕੋਈ ਵੀ ਨਹੀਂ ਕਹਿੰਦਾ ਭਾਜੀ, ਪਰ ਜਿੱਦਾਂ ਮੇਰਾ ਹੈ ਹੀ ਇਹਦੇ ਵਿੱਚ ਇੰਟਰਸਟ।
ਮਤਲਬ ਸ਼ੌਂਕ ਤੁਹਾਨੂੰ ਪਹਿਲਾਂ ਇਹਦਾ ਹੀ ਸੀਗਾ।
ਹਾਂਜੀ, ਸ਼ੌਂਕ, ਹਾਂਜੀ। ਇਹ ਕਟਿੰਗ ਕਰਕੇ ਐਡਿਟ ਕਰਾਂਗੇ ਮਸਾਲੇ।
ਜੀ।
ਆ ਪਾਇਆ ਹੁਣ ਭਾਈ ਚਾਟ ਮਸਾਲਾ, ਇਹਦੇ ਵਿੱਚ ਕਰੀਮ।
ਇਹ ਮੱਖਣ ਕਿਹੜੀ ਕੰਪਨੀ ਦਾ ਯੂਜ਼ ਹੁੰਦਾ ਹੈ?
ਅਮੂਲ ਦਾ ਭਾਜੀ।
ਅੱਛਾ, ਮਤਲਬ ਕਰੀਮ, ਫਰੈਸ਼ ਕਰੀਮ ਹੋਵੇ ਚਾਹੇ ਮੱਖਣ ਹੋਵੇ ਤਾਂ ਅਮੁਲ ਦਾ ਹੀ ਮਿਲਣਾ ਹੈ। ਤੇ ਚਾਂਪ ਇੱਕ ਵਾਰ ਫੇਰ ਚਲੀ ਗਈ ਕੋਲਿਆਂ ਦੇ ਉੱਪਰ। ਲਓ ਜੀ, ਹੁਣ ਹੋਣ ਜਾ ਰਹੀ ਹੈ ਪਲੇਟਿੰਗ।
ਇਹ ਭਾਜੀ ਮਿੰਟ ਸੌਸ ਹੈ, ਇਹ ਹੈਗੀ ਆਪਣੀ ਮਿੱਠੀ ਸੌਸ ਤੇ ਇਹ ਸੈਲਡ।
ਲਓ ਜੀ, ਚਾਂਪ ਦੀ ਪਲੇਟ ਸਜ ਕੇ ਰੈਡੀ ਹੋ ਚੁੱਕੀ ਹੈ ਤੇ ਦੇਖ ਸਕਦੇ ਹੋ ਕਿੰਨੇ ਖੂਬਸੂਰਤ ਤਰੀਕੇ ਨਾਲ ਪਲੇਟ ਸਜ ਕੇ ਰੈਡੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਟੇਸਟ ਦੀ ਦੁਨੀਆ ਦੇ ਵਿੱਚ। ਤੇ ਅੱਜ ਸ਼ਹਿਰ ਫਗਵਾੜਾ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਕਿੰਗ ਮਲਾਈ ਚਾਂਪ ਦੇ ਬੜੇ ਚਰਚੇ ਨੇ, ਕਿਉਂਕਿ ਖਾਸ ਕੀ ਹੈ, ਖਾਸੀਅਤ ਇਹ ਹੈ ਕਿ ਇੱਕ ਸਰਦਾਰ ਸਾਹਿਬ ਜਿਹੜਾ ਹੈ ਮਲਾਈ ਚਾਂਪ ਦੀ ਸਟਾਲ ਲਗਾਉਂਦੇ ਨੇ ਤੇ ਦੂਰੋਂ ਦੂਰੋਂ ਲੋਕ ਇਹਨਾਂ ਦੀ ਚਾਂਪ ਦੇ ਦੀਵਾਨੇ ਨੇ, ਦੂਰੋਂ ਦੂਰੋਂ ਲੋਕ ਆਉਂਦੇ ਨੇ ਇਹਨਾਂ ਕੋਲੇ ਤੇ ਬਹੁਤ ਸਾਰੀ ਤਰ੍ਹਾਂ ਦੀ ਜਿਹੜੀ ਤੁਹਾਨੂੰ ਇੱਥੇ ਮਲਾਈ ਚਾਂਪ ਮਿਲਣੀ ਆ। ਤੇ ਆਓ ਸਰਦਾਰ ਜੀ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ ਤੇ ਤੁਹਾਨੂੰ ਦ- ਦੱਸਦੇ ਆ ਕਿ ਕੀ ਕੁਝ ਖਾਸ ਹੋਣ ਵਾਲਾ ਤੇ ਕਿੰਨੇ ਟਾਈਮ ਤੋਂ ਜਿਹੜਾ ਇਹ ਸਟਾਲ ਲਗਾ ਰਹੇ ਆ ਤੇ ਬਹੁਤ ਲਾਜਵਾਬ ਜਿਹੜੀ ਚਾ ਚਾਂਪ ਨੇ ਇਹ ਬਣਾਉਂਦੇ ਨੇ ਤੇ ਬਹੁਤ ਦੂਰੋਂ ਦੂਰੋਂ ਲੋਕ ਆ ਕੇ ਜਿਹੜੇ ਇਹਨਾਂ ਕੋਲ ਚਾਂਪ ਦੇ ਲਈ ਸਪੈਸ਼ਲ ਆਉਂਦੇ ਨੇ। ਸਟਾਕ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਟਾਕ ਜਿਹੜਾ ਰੱਖਿਆ ਹੋਇਆ। ਤੇ ਆਓ ਸਰਦਾਰ ਜੀ ਕੋਲ ਤੁਹਾਨੂੰ ਲੈ ਕੇ ਚੱਲਦੇ ਆ ਤੇ ਪੂਰੀ ਗੱਲਬਾਤ ਉਹਨਾਂ ਦੇ ਕੋਲ ਹੀ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀ ਤੇ ਕਿੰਗ ਮਲਾਈ ਚਾਂਪ ਤੋਂ, ਤੇ ਤੁਹਾਨੂੰ ਅੱਜ ਚਾਂਪ ਖਵਾਵਾਂਗੇ। ਤੁਹਾਡਾ ਸਵਾਗਤ ਕਰਦੇ ਹਾਂ, ਤੁਹਾਨੂੰ ਚਾਂਪ ਖਵਾਵਾਂਗੇ। ਸਪੈਸ਼ਲ ਚਾਂਪ ਆ, ਲਾਜਵਾਬ ਚਾਂਪ ਆ ਭਾਜੀ, ਇੱਦਾਂ ਦੀ ਕਿਥੋਂ ਨਹੀਂ ਮਿਲਣੀ ਤੁਹਾਨੂੰ ਚਾਂਪ ਭਾਜੀ।
ਚਾਂਪ ਦੀ ਤੁਸੀਂ ਵੈਰਾਈਟੀ ਚੈੱਕ ਕਰ ਸਕਦੇ ਹੋ ਕਿ ਕਿੰਨੀ ਆਈਟਮਸ ਜਿਹੜੀਆਂ ਚਾਂਪ ਦੀਆਂ ਬਾਈ ਕੋਲ ਪਈਆਂ ਨੇ ਤੇ ਬਹੁਤ ਲਾਜਵਾਬ ਜਿਹੜਾ ਟੇਸਟ ਆ, ਮਤਲਬ ਦੇਖ ਕੇ ਲੋਕਾਂ ਦੇ ਮੂੰਹ ਦੇ ਵਿੱਚ ਪਾਣੀ ਆਉਂਦਾ ਹੈ, ਕਿਉਂਕਿ ਚਾਂਪ ਦੀਆਂ ਇਹਨਾਂ ਕੋਲ ਇੰਨੀਆਂ ਸਾਰੀਆਂ ਵੈਰਾਈਟੀਜ਼ ਹੈਗੀਆਂ ਨੇ, ਇੰਨੀਆਂ ਆਈਟਮ ਨੇ ਇਹਨਾਂ ਕੋਲੇ। ਤੇ ਮਣੀ ਭਾਜੀ, ਹੁਣ ਆਪਣੀ ਸਪੈਸ਼ਲ ਚਾਂਪ ਕਿਹੜੀ ਹੋਣ ਵਾਲੀ ਹੈ?
ਮੱਖਣੀ ਚਾਂਪ ਆ ਭਾਜੀ ਤੇ ਗਾਰਲਿਕ ਚਾਂਪ।
ਗਾਰਲਿਕ ਚਾਂਪ ਤੇ ਮੱਖਣੀ ਚਾਂਪ, ਇਹ ਸਾਡੀ ਸਭ ਤੋਂ ਜ਼ਿਆਦਾ ਫੇਮਸ ਹੈ।
ਹਾਂਜੀ ਭਾਜੀ।
ਤੇ ਲਓ ਜੀ, ਹੁਣ ਸਾਡੀ ਲੱਗਣ ਜਾ ਰਹੀ ਆ ਮੱਖਣੀ ਚਾਂਪ ਤੇ ਗਾਰਲਿਕ ਚਾਂਪ ਤੇ ਲਾਜਵਾਬ ਜਿਹੜੀ ਚੀਜ਼ ਹੋਣ ਵਾਲੀ ਹੈ। ਤੇ ਭਾਜੀ, ਕੀ ਕੀ ਇਹਦੇ ਵਿੱਚ ਐਡ ਕੀ ਕੀ ਹੁੰਦਾ?
ਇਹਦੇ ਵਿੱਚ ਭਾਜੀ ਮੱਖਣੀ ਦੇ ਹੁੰਦੀ ਹੈ ਤੇ ਮਸਾਲੇ ਹੁੰਦੇ ਆ ਭਾਜੀ ਵਿੱਚ ਐਡ ਹੁੰਦੀ ਹੈ, ਤੇ ਗਾਰਲਿਕ 'ਚ ਹੁੰਦੀ ਹੈ, ਉਹ 'ਚ ਵੀ ਸੋਸਿਸ ਤੇ ਲਸਣ ਦਾ ਟੇਸਟ ਹੁੰਦਾ ਭਾਜੀ।
ਲਓ ਜੀ, ਕਰੋ ਭਾਜੀ ਫਿਰ ਰੈਡੀ। ਤੇ ਮਲਾਈ ਚਾਂਪ ਜਿਹੜੀ ਤੇ ਗਾਰਲਿਕ ਚਾਂਪ ਹੁਣ ਲੱਗਣ ਜਾ ਰਹੀ ਹੈ ਤੇ ਭਾਜੀ ਚੱਲ ਗਏ ਉਧਰ।
ਲਓ ਜੀ, ਕਟਿੰਗ ਹੋਣ ਜਾ ਰਹੀ ਆ ਤੇ ਮਣੀ ਵੀਰੇ ਕਰ ਰਹੇ ਨੇ ਕਟਿੰਗ ਚਾਂਪ ਦੀ। ਕਿਆ ਬਾਤ ਆ ਜੀ, ਮਤਲਬ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ ਕਿ ਸਪੀਡ ਕਿੰਨੀ ਕਟਿੰਗ ਆਉਂਦੀ। ਤੇ ਭਾਜੀ, ਰੈਡੀ ਹੋ ਗਈ ਹੈ ਚਾਂਪ?
ਹਾਂਜੀ, ਰੈਡੀ।
ਤੇ ਇਹ ਕਿਹੜੀ ਚਾਂਪ ਹੈਗੀ ਜਿਹੜੀ ਤੁਸੀਂ ਬਣਾ ਰਹੇ ਹੋ?
ਇਹ ਮਲਾਈ ਚਾਂਪ ਆ ਭਾਜੀ।
ਲਓ ਜੀ, ਮਲਾਈ ਚਾਂਪ ਰੈਡੀ ਕਰ ਰਹੇ ਆ ਤੇ ਇਹ ਆ ਗਈ ਜੀ ਮਲਾਈ। ਤੇ ਭਾਜੀ, ਇਹ ਮਲਾਈ ਕਿਹੜੀ ਹੁੰਦੀ ਹੈ?
ਇਹ ਭਾਜੀ ਅਮੂਲ ਆ ਭਾਜੀ।
ਅਮੂਲ ਦੀ ਮਲਾਈ ਆ ਗਈ ਤੇ ਨਾਲ ਮਸਾਲੇ ਐਡ ਹੋ ਰਹੇ। ਭਾਜੀ, ਕਿਹੜਾ ਮਸਾਲਾ ਜੀ?
ਇਹ ਚਾਟ ਮਸਾਲਾ ਭਾਜੀ।
ਚਾਟ ਮਸਾਲਾ। ਤੇ ਲਓ ਜੀ, ਚਾਂਪ ਹੋ ਰਹੀ ਹੈ ਰੈਡੀ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਥੋੜਾ ਜਿਹਾ ਲੱਗ ਗਿਆ ਜੀ ਮੱਖਣ ਦਾ ਤੜਕਾ ਤੇ ਚਾਂਪ ਹੋਣ ਜਾ ਰਹੀ ਹੈ ਰੈਡੀ। ਇਹ ਹੈ ਜੀ ਮਲਾਈ ਚਾਂਪ। ਤੇ ਭਾਜੀ, ਪਲੇਟ ਦਾ ਕੀ ਰੇਟ ਰੱਖਿਆ ਹੋਇਆ?
ਪਲੇਟ ਤਾਂ ਭਾਜੀ ਹਾਫ ਸੌ ਆ, ਫੁੱਲ ਦੋ ਸੌ।
ਹਾਫ ਸੌ ਰੁਪਈਆ ਤੇ ਫੁੱਲ ਦੋ ਸੌ। ਤੇ ਨਾਲ ਸਾਡੀ ਜਿਹੜੀ ਗਾਰਲਿਕ ਹੈਗੀ ਆ, ਉਹ ਵੀ ਚਾਂਪ ਤਿਆਰ ਹੋ ਰਹੀ ਹੈ। ਤੇ ਇੱਧਰ ਮੰਨ ਲਓ ਗਰਮ ਕਰਨ ਦਾ ਤਰੀਕਾ ਤੁਸੀਂ ਦੇਖ ਸਕਦੇ ਹੋ ਕਿ ਗਰਮ ਕਰਨ ਦਾ ਤਰੀਕਾ ਤੁਸੀਂ ਦੇਖ ਸਕਦੇ ਹੋ ਕਿ ਕੋਲਿਆਂ ਦੇ ਉੱਪਰ ਸਾਰੀ ਚੀਜ਼ ਬਣਦੀ ਹੈ। ਆਮ ਜਿਵੇਂ ਤੁਸੀਂ ਜਾਣਦੇ ਹੋਵੋਗੇ ਕਿ ਆਮ ਸਿਲੰਡਰ ਦਾ ਯੂਜ਼ ਕਰਦੇ ਆ ਲੋਕ, ਤੰਦੂਰ ਦਾ ਯੂਜ਼ ਕਰਦੇ ਆ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਭਾਜੀ ਨੇ ਕੋਲੇ ਰੱਖੇ ਹੋਏ ਆ। ਮੰਨ ਲਓ ਪਿਓਰ ਆਪਾਂ ਕਹਿ ਸਕਦੇ ਹਾਂ ਕਿ ਸ਼ੁੱਧ ਜਿਹੜੀ ਤੁਹਾਨੂੰ ਚੀਜ਼ ਇੱਥੇ ਮਿਲਣ ਵਾਲੀ ਆ। ਲਓ ਜੀ, ਇੱਧਰ ਹੋ ਚੁੱਕੀ ਆ ਰੈਡੀ ਤੇ ਹੁਣ ਹੋ ਰਹੀ ਹੈ ਪੈਕਿੰਗ ਹੋ ਰਹੀ ਹੈ ਭਾਜੀ ਹੁਣ।
ਹਾਂਜੀ ਭਾਜੀ।
ਤੇ ਲਓ ਜੀ, ਮਲਾਈ ਚਾਪ ਦੀ ਹੋ ਰਹੀ ਹੈ ਪੈਕਿੰਗ। ਤੇ ਤੇ ਭਾਜੀ, ਮੰਨ ਲਓ ਲੋਕਾਂ ਦੇ ਵੱਲੋਂ ਤੁਹਾਨੂੰ ਕੀ ਕਮੈਂਟ ਆਉਂਦੇ ਆ ਜਦੋਂ ਤੁਸੀਂ ਇੱਥੇ ਲੋਕ ਤੁਹਾਨੂੰ ਦੇਖਦੇ ਆ? ਲੋਕ ਤੁਹਾਨੂੰ ਕਹਿੰਦੇ ਵੀ ਹੋਣਗੇ ਵੀ ਤੁਸੀਂ ਹੋਰ ਕੋਈ ਜੌਬ ਵਗੈਰਾ ਕਰ ਲੈਂਦੇ, ਜਾਂ ਘਰ ਦੇ ਦੋਸਤ ਮਿੱਤਰ ਵੀ ਇੱਦਾਂ ਕਹਿੰਦੇ ਹੋਣਗੇ?
ਨਹੀਂ, ਇੱਦਾਂ ਤਾਂ ਕੋਈ ਵੀ ਨਹੀਂ ਕਹਿੰਦਾ ਭਾਜੀ, ਪਰ ਜਿੱਦਾਂ ਮੇਰਾ ਹੈ ਹੀ ਇਹਦੇ ਵਿੱਚ ਇੰਟਰਸਟ।
ਮਤਲਬ ਸ਼ੌਂਕ ਤੁਹਾਨੂੰ ਪਹਿਲਾਂ ਇਹਦਾ ਹੀ ਸੀਗਾ?
ਹਾਂਜੀ, ਸ਼ੌਂਕ, ਹਾਂਜੀ।
ਤੇ ਮਤਲਬ ਕਿ ਜਿਹੜੇ ਚੀਜ਼ ਦਾ ਬੰਦੇ ਨੂੰ ਸ਼ੌਂਕ ਹੋਵੇ ਤੇ ਉਹਦੇ ਵੱਲ ਹੀ ਫਿਰ ਜਾਣਾ ਚਾਹੀਦਾ, ਹਨਾ?
ਹਾਂਜੀ ਭਾਜੀ, ਜਿੱਦਾਂ ਪਾਪਾ ਵੀ ਆਉਂਦੇ ਹੁੰਦੇ ਸੀ ਅਤੇ ਨਾਲ ਨਾਲ ਮੈਂ ਵੀ ਆਉਂਦਾ ਹੁੰਦਾ ਸੀਗਾ ਉਹਨਾਂ ਦੇ, ਅਤੇ ਮੈਨੂੰ ਹੋਰ ਹੋ ਗਿਆ ਸੀਗਾ ਅਤੇ ਮੈਂ ਵੀ ਫਿਰ ਦੁਬਾਰਾ ਤੋਂ ਪਾਪਾ ਨੂੰ ਹੁਣ ਨਾਲ ਖੜ੍ਹਦਾ ਵਾਂ ਪਾਪਾ ਦੇ।
ਤੇ ਭਾਜੀ, ਟੋਟਲ ਕਿੰਨੀਆਂ ਵੈਰਾਈਟੀਆਂ ਹੈਗੀਆਂ ਨੇ ਚਾਂਪ ਦੀਆਂ?
ਟੋਟਲ ਭਾਜੀ ਚੌਦਾਂ ਪੰਦਰਾਂ ਫਲੇਵਰ ਨੇ ਸਾਡੇ ਕੋਲ।
ਤੇ ਭਾਜੀ, ਟਾਈਮਿੰਗ ਕੀ ਹੈ ਤੁਹਾਡੀ? ਕਿੰਨੇ ਵਜੇ ਤੁਸੀਂ ਇੱਥੇ ਆ ਜਾਂਦੇ ਹੋ, ਕਿੰਨੇ ਵਜੇ ਤੱਕ ਹੁੰਦੇ ਹੋ?
ਇੱਥੇ ਭਾਜੀ ਚਾਰ ਵਜੇ ਆ ਜਾਈਦਾ ਅਤੇ ਗਿਆਰਾਂ ਵਜੇ ਤੱਕ ਹੋਈਦਾ ਲਾਸਟ ਟਾਈਮ।
ਤੇ ਭਾਈ, ਲੋਕੇਸ਼ਨ ਕੀ ਹੈ ਪ੍ਰੋਪਰ?
ਲੋਕੇਸ਼ਨ ਪ੍ਰੋਪਰ ਭਾਜੀ ਫਗਵਾੜਾ, ਡੋਮੀਨੋਜ਼, ਨੀਅਰ ਡੋਮੀਨੋਜ਼ ਦੇ ਨਾਲ ਆ ਭਾਜੀ, ਹਰਗੋਬਿੰਦ ਨਗਰ।
ਉਹ ਲੋਕੇਸ਼ਨ ਹੋਣ ਵਾਲੀ ਹੈ ਜੀ ਡੋਮੀਨੋਜ਼ ਤੇ ਬਿਲਕੁਲ ਨਾਲ ਹੈ, ਹਰਗੋਬਿੰਦ ਨਗਰ, ਫਗਵਾੜਾ ਸ਼ਹਿਰ। ਤੇ ਭਾਜੀ ਇੱਥੇ ਚਾਰ ਵਜੇ ਆ ਜਾਂਦੇ ਆ, ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਭਾਜੀ ਇੱਥੇ ਹੁੰਦੇ ਆ ਤੇ ਤੁਹਾਨੂੰ ਮ- ਮਣੀ ਭਾਜੀ ਇੱਥੇ ਮਿਲਣਗੇ ਤੁਹਾਡਾ ਸਵਾਗਤ ਕਰਨ ਦੇ ਲਈ। ਤੇ ਤੁਹਾਨੂੰ ਚਾਂਪ ਬਣਾ ਜਿਹੜੀ ਲਾਜਵਾਬ ਚਾਂਪ ਤੁਹਾਨੂੰ ਮਿਲਣ ਵਾਲੀ ਹੈ ਇੱਥੇ, ਤੇ ਤੁਸੀਂ ਵੀ ਆ ਕੇ ਜਿਹੜਾ ਟੇਸਟ ਆ ਉਹ ਕਰ ਸਕਦੇ ਹੋ ਤੇ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਕਿ ਚਾਂਪ ਤੁਹਾਨੂੰ ਜਿਹੜੀ ਕਿਸ ਤਰ੍ਹਾਂ ਦੀ ਲੱਗੀ। ਤੇ ਚਾਂਪ ਜੇਕਰ ਖਾਣੀ ਹੋਵੇ ਤਾਂ ਲੋਕ ਆਮ ਹੀ ਕਹਿੰਦੇ ਆ ਕਿ ਫਗਵਾੜੇ ਦੇ ਵਿੱਚ ਮਲਾਈ ਚਾਂਪ ਵਾਲੇ ਕੋਲ ਚੱਲ ਗਏ। ਤੇ ਇੱਧਰ ਕੋਲਿਆਂ ਦੇ ਉੱਪਰ ਹੋ ਰਹੀ ਹੈ ਜੀ ਗਾਰਲਿਕ ਚਾਂਪ ਰੈਡੀ, ਤੇ ਨਾਲ ਜਿਹੜੀ ਇਹਨਾਂ ਦੀ ਸਭ ਤੋਂ ਜ਼ਿਆਦਾ ਫੇਵਰੇਟ ਹੈਗੀ ਆ ਤੇ ਕੋਲਿਆਂ ਦੇ ਉੱਪਰ ਤਿਆਰ ਹੋ ਰਹੀ ਹੈ।
ਹਲੋ ਭਾਜੀ।
ਤੇ ਮਤਲਬ ਦੇਖ ਸਕਦੇ ਹੋ ਭਾਜੀ, ਮਸਾਲੇ ਜਿਹੜੇ ਯੂਜ਼ ਕਰਦੇ ਆ ਤੁਸੀਂ, ਆਮ ਮਸਾਲੇ ਹੁੰਦੇ ਆ ਕਿ ਇਹਦੇ ਲਈ ਕੋਈ ਖਾਸ ਮਸਾਲੇ ਹੁੰਦੇ?
ਨਹੀਂ ਭਾਜੀ, ਆਮ ਹੀ ਮਸਾਲੇ ਹੁੰਦੇ ਆ।
ਮਤਲਬ ਟੇਸਟ ਆਪਣੇ ਹੱਥ 'ਚ ਹੁੰਦਾ ਹੈ।
ਹਾਂਜੀ, ਟੇਸਟ ਆਪਣੇ ਹੱਥ 'ਚ ਆ, ਉਹਦਾ ਹੈ ਆਮ ਮਸਾਲੇ ਹੀ।
ਤੇ ਭਾਈ, ਜੋ ਤੁਸੀਂ ਸਮਾਨ ਸਾਰਾ ਤਿਆਰ ਕਰਦੇ ਹੋ, ਕੌਣ ਨਾਲ ਹੈਲਪ ਕਰਦਾ, ਇਕੱਲੇ ਕਰਦੇ ਹੋ?
ਨਹੀਂ, ਇਕੱਲੇ ਨਹੀਂ ਹੁੰਦੇ, ਮੈਂ ਸਵੇਰ ਨੂੰ ਸਕੂਲ ਜਾਂਦਾ ਹੁੰਦਾ ਅਤੇ ਪਾਪਾ ਹੁੰਦੇ ਆ ਨਾਲ ਅਤੇ ਵੀਰੇ ਹੋਰੀ ਹੁੰਦੇ ਨੇ।
ਅੱਛਾ, ਮਤਲਬ ਸਕੂਲ ਨਾਲ ਤੁਸੀਂ ਪੜ੍ਹਾਈ ਵੀ ਕਰ ਰਹੇ ਹੋ।
ਹਾਂਜੀ ਭਾਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਟੈਂਥ 'ਚ ਆ ਭਾਜੀ।
ਅੱਛਾ, ਲਓ ਜੀ, ਦਸਵੀਂ ਕਲਾਸ ਦੇ ਵਿੱਚ ਇਹ ਮਣੀ ਭਾਜੀ ਪੜ੍ਹਦੇ ਆ ਤੇ ਪਰ ਚਾਂਪ ਇਹਨਾਂ ਦੀ ਇੰਨੀ ਲਾਜਵਾਬ ਆ ਨਾ। ਤੇ ਮਣੀ ਭਾਈ, ਸੁਪਨਾ ਕੀ ਹੈ ਅੱਗੇ ਜਾ ਕੇ ਫਿਰ ਕੀ ਕਰਨਾ? ਚਾਂਪ ਦਾ ਬਿਜ਼ਨਸ ਵੱਡਾ ਕਰਨਾ ਕਿ ਕੋਈ ਨੌਕਰੀ ਲੱਭਣੀ ਆ?
ਨਹੀਂ ਭਾਜੀ, ਚਾਂਪ ਦਾ ਬਿਜ਼ਨਸ ਹੀ ਵੱਡਾ ਕਰਾਂਗੇ ਹੁਣ, ਕਿਉਂਕਿ
ਲਓ ਜੀ, ਚਾਂਪ ਦਾ ਬਿਜ਼ਨਸ ਭਾਜੀ ਕਹਿੰਦੇ ਹੋਰ ਵੱਡਾ ਕਰਾਂਗੇ। ਤੇ ਨਾਲ ਨਾਲ ਲੱਗ ਰਿਹਾ ਤੜਕਾ ਤੇ ਇੱਧਰ ਹੋ ਰਹੀ ਹੈ ਕੋਲਿਆਂ ਦੇ ਉੱਪਰ ਚਾਂਪ ਰੈਡੀ।
ਇਹ ਕਟਿੰਗ ਕਰਕੇ ਐਡਿਟ ਕਰਾਂਗੇ ਮਸਾਲੇ।
ਲਓ ਜੀ, ਕਟਿੰਗ ਹੋ ਰਹੀ ਹੈ ਚਾਂਪ ਦੀ, ਮਤਲਬ ਕਟਿੰਗ ਦੀ ਸਪੀਡ ਬੜੀ ਹੈ ਤੁਹਾਡੀ,
ਹਾਂਜੀ ਭਾਜੀ, ਇਹ ਤਿੰਨ ਸਾਲ ਤੋਂ ਹੀ ਮੈਂ ਲੱਗਾ ਹੋਇਆ ਭਾਜੀ।
ਮਤਲਬ ਐਕਸਪੀਰੀਅੰਸ ਬਣ ਗਿਆ ਹੁਣ ਇੰਨੀ ਦੇਰ ਦਾ, ਹਨਾ?
ਆ ਪਾਇਆ ਹੁਣ ਭਾਈ ਚਾਟ ਮਸਾਲਾ, ਇਹਦੇ ਵਿੱਚ ਕਰੀਮ ਤੇ ਆ ਹੁਣ ਪਾਵਾਂਗੇ ਮੱਖਣ।
ਇਹ ਮੱਖਣ ਕਿਹੜੀ ਕੰਪਨੀ ਦਾ ਯੂਜ਼ ਹੁੰਦਾ ਹੈ?
ਅਮੂਲ ਦਾ ਭਾਜੀ।
ਅੱਛਾ, ਮਤਲਬ ਕਰੀਮ, ਫਰੈਸ਼ ਕਰੀਮ ਹੋਵੇ ਚਾਹੇ ਮੱਖਣ ਹੋਵੇ ਤਾਂ ਅਮੁਲ ਦਾ ਹੀ ਮਿਲਣਾ ਹੈ।
ਹਾਂਜੀ,
ਤੇ ਚਾਂਪ ਇੱਕ ਵਾਰ ਫੇਰ ਚਲੀ ਗਈ ਕੋਲਿਆਂ ਦੇ ਉੱਪਰ ਤੇ ਗਰਮ ਕਰਨ ਦੇ ਲਈ ਮਤਲਬ ਰੱਖੀ ਗਈ ਹੈ। ਤੇ ਨਾਲ ਇੱਧਰ ਬਹੁਤ ਸਾਰੀਆਂ ਹੋਰ ਵੀ ਚਾਂਪ ਨੇ ਤੇ ਮਤਲਬ ਲਾਜਵਾਬ। ਤੇ ਭਾਜੀ ਹੁਣ ਇਹ ਚਾਂਪ ਆਪਣੀ ਰੈਡੀ ਹੋ ਗਈ
ਚਾਂਪ ਆਪਣੀ ਹੁਣ ਰੈਡੀ ਹੋ ਗਈ, ਹੁਣ ਪਲੇਟਿੰਗ ਤੇ ਜਾਊਗੀ।
ਤੇ ਹੁਣ ਜਾਊਗੀ ਪਲੇਟਿੰਗ ਦੇ ਲਈ। ਤੇ ਚਾਂਪ ਹੋ ਚੁੱਕੀ ਹੈ ਰੈਡੀ। ਤੇ ਥੋੜ੍ਹਾ ਜਿਹਾ ਤੁਹਾਨੂੰ ਅਸੀਂ ਦਿਖਾਵਾਂਗੇ ਭਾਜੀ ਨੂੰ, ਇੱਕ ਵਾਰ ਤੁਸੀਂ ਫੇਰ ਦੇਖ ਲਓ ਕਿ ਭਾਜੀ ਕਿਸ ਤਰੀਕੇ ਨਾਲ ਚਾਂਪ ਬਣਾਉਂਦੇ ਨੇ। ਇਹ ਆ ਮਣੀ ਭਾਜੀ, ਜੋ ਕਿ ਸਕੂਲ ਦੇ ਵਿੱਚ ਪੜ੍ਹਦੇ ਨੇ, ਦਸਵੀਂ ਕਲਾਸ ਦੇ ਵਿਦਿਆਰਥੀ ਵੀ ਨੇ। ਤੇ ਬਾਈ ਇੱਥੇ ਆ ਕੇ ਚਾਂਪ ਦੀ ਸਟਾਲ ਇਹਨਾਂ ਦੀ ਲੱਗਦੀ ਹੈ। ਤੇ ਹੁਣ ਚਾਂਪ ਰੈਡੀ ਹੋ ਗਈ, ਪਲੇਟਿੰਗ ਹੋਣ ਜਾ ਰਹੀ ਹੈ ਚਾਂਪ ਦੀ। ਤੇ ਮਣੀ ਭਾਜੀ, ਡਨ ਹੈ, ਰੈਡੀ ਹੈ?
ਹਾਂਜੀ, ਡਨ ਆ ਭਾਜੀ।
ਲਓ ਜੀ, ਹੁਣ ਹੋਣ ਜਾ ਰਹੀ ਹੈ ਪਲੇਟਿੰਗ
ਇਹ ਭਾਜੀ ਮਿੰਟ ਸੌਸ ਹੈ, ਇਹ ਹੈਗੀ ਆਪਣੀ ਮਿੱਠੀ ਸੌਸ ਤੇ ਸੈਲਡ।
ਤੇ ਪਲੇਟ ਹੋ ਗਈ ਰੈਡੀ। ਲਓ ਜੀ, ਚਾਂਪ ਦੀ ਪਲੇਟ ਸਜ ਕੇ ਰੈਡੀ ਹੋ ਚੁੱਕੀ ਹੈ।
ਹਾਂਜੀ, ਪਲੇਟ ਹੋ ਗਈ।
ਤੁਸੀਂ ਦੇਖ ਸਕਦੇ ਹੋ ਕਿੰਨੇ ਖੂਬਸੂਰਤ ਤਰੀਕੇ ਨਾਲ ਪਲੇਟ ਸਜ ਕੇ ਰੈਡੀ ਹੈ। ਤੇ ਐਡਰੈਸ ਮੈਂ ਤੁਹਾਨੂੰ ਇਹ ਦੱਸ ਦਿੰਦਾ, ਫਗਵਾੜਾ ਦੇ ਵਿੱਚ ਹਰਗੋਬਿੰਦ ਨਗਰ ਡੋਮੀਨੋਜ਼ ਪੀਜ਼ਾ ਤੇ ਬਿਲਕੁਲ ਨਾਲ ਕਿੰਗਸ ਮਲਾਈ ਚਾਂਪ ਵਾਲੇ ਤੁਹਾਨੂੰ ਮਿਲਣਗੇ। ਉੱਥੇ ਆ ਕੇ ਤੁਸੀਂ ਜਿਹੜੀ ਚਾਂਪ ਆ ਟਰਾਈ ਕਰ ਸਕਦੇ ਹੋ। ਲਓ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਖੁਸ਼ ਰਹੋ, ਆਬਾਦ ਰਹੋ, ਆਗਿਆ ਦਿਓ।